ਕੋਈ ਪੁੱਤ ਮੰਜੇ 'ਚ ਪਏ ਹੋਣ, ਇੱਕ ਦੋ ਤਿੰਨ ਬੂੰਦਾਂ ਨਾਲ ਪਾਣੀ ਪਿਆਉਂਦੇ ਹੋਣ। ਕਿੱਥੋਂ ਆਇਆ ਮਾਤਾ?
ਮਾਣਕ ਮਾਜਰੇ ਤੋਂ।
ਇਹ ਕਿੱਥੇ ਆ ਮਾਤਾ?
ਆ ਨਾਲੇ ਕੋਲ।
ਨਾਲੇ ਆ ਮਾਤਾ। ਇੱਕ ਦੋ ਤਿੰਨ ਚੱਲੀ ਫਕਰਾ ਘਰੇ।
ਹੋ ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ।
ਲੈ ਮਾਤਾ, ਤੇਰੇ ਘਰੇ ਪਹੁੰਚ ਗਏ, ਪੁੱਛ ਲੈ ਵੀ ਕਿੱਥੇ ਕੀ ਪਿਆ, ਕਿੱਥੇ ਕੀ ਪਿਆ। ਮਾਤਾ, ਪੁੱਤਰ ਦੋ ਨੇ, ਦੋਏ ਪੁੱਤਰਾਂ ਦੇ ਐ ਹੋ ਗਿਆ। ਆਈ ਮਾਤਾ, ਰੋ ਨਾ ਮਾਤਾ, ਰੋ ਨਾ ਮਾਤਾ, ਖੁਸ਼ੀ ਨਾਲ ਜਾਵੇਂਗੀ।
ਰੋ ਨਾ ਮਾਤਾ।
ਦੋਏ ਪੁੱਤਰਾਂ ਦੇ ਐ ਹੋ ਗਿਆ। ਮਾਤਾ, ਪੱਗ ਨੂੰ ਦਾਗ ਲੱਗ ਗਿਆ, ਤੇਰੇ ਘਰ ਵਾਲਾ ਤਾਂ ਨਹੀਂ ਮਰ ਗਿਆ? ਮਰ ਗਿਆ, ਚੱਲ ਬਾਬਾ ਵੇ।
ਹੋ ਜਿਵੇਂ ਪਾਣੀ ਦੇ ਬਿਨਾਂ ਮਛਲੀ ਵੇ, ਪਾਣੀ ਦੇ ਬਿਨਾਂ ਮਛਲੀ ਵੇ, ਰਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ।
ਜੇ ਸੰਤਾਂ ਦੀ ਹੋ ਜੇ ਕਿਰਪਾ, ਤੇਰੇ ਪੁੱਤਰ ਠੀਕ ਹੋ ਜਾਣ ਮਾਤਾ। ਦੋਏ ਪੁੱਤਰ ਐ ਹੋ ਗਏ, ਬੂੰਦਾਂ ਨਾਲ ਪਾਣੀ ਕੌਣ ਪਿਆਉਂਦਾ ਮਾਤਾ? ਤੂੰ ਪਿਆਉਣੀ ਆ। ਘਰ ਵਾਲਾ ਮਰ ਗਿਆ ਮਾਤਾ, ਕਮਰੇ ਦੋ ਬਣਾਏ ਹੋਏ ਨੇ ਸਾਈਡ ਤੇ, ਉਹੀ ਘਰ। ਚੱਲ ਬਾਬਾ ਵੇ।
ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ ਪਰ ਕੁਝ ਕਹਿ ਨਹੀਂ ਸਕਦੀ ਵੇ।
ਜੇ ਕਿਰਪਾ ਹੀ ਹੋ ਜੇ, ਕਹਿੰਦਾ ਬੇੜੇ ਤਾਰ ਦਿੰਦੇ ਨੇ, ਮਰੇ ਪਏ ਨੂੰ ਜਿਉਂਦਾ ਕਰ ਦਿੰਦੇ ਨੇ। ਤੁਹਾਨੂੰ ਸਾਧ ਨੇ ਸਰਾਪ ਦਿੱਤਾ ਸੀ, ਸਾਧ ਨੇ ਤੁਹਾਨੂੰ ਐ ਤਾਂ ਨਹੀਂ ਕੋਈ ਕਹਿੰਦਾ ਵੀ ਤੁਹਾਨੂੰ ਸਰਾਪ ਦਿੱਤਾ ਹੋਇਆ, ਤੁਹਾਨੂੰ ਸਾਧ ਨੇ ਸਰਾਪ ਦਿੱਤਾ ਸੀ, ਕੋਈ ਬੱਕਰੀਆਂ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ, ਸਾਧ ਨੇ ਸਰਾਪ ਦੇਤਾ ਸੀ। ਜੇ ਕਿਰਪਾ ਹੀ ਹੋ ਜੇ, ਪੁੱਤਰੇ ਠੀਕ ਹੋ ਜਾਣ ਮਾਤਾ। ਸਾਧਾਂ ਦੇ ਡੇਰੇ ਦੇ ਵਿੱਚ ਜਦੋਂ ਪੁੱਤਰ ਠੀਕ ਹੋ ਗਏ, ਸਵਾ ਮਹੀਨਾ ਰੋਟੀ ਪਚਾ ਦਿਆ ਕਰੋਗੇ, ਹੈ ਮਾਤਾ? ਕਹਿ ਬਾਬੇ ਰੋਟੀ ਪਚਾਊਂ ਸਵਾ ਮਹੀਨਾ, ਮੇਰੇ ਪੁੱਤਰ ਠੀਕ ਹੋ ਜਾਣ। ਇੰਨੀ ਸੰਗਤ ਸੁਣਦੀ ਹੈ, ਜਾਂ ਪੁੱਤਰ ਠੀਕ ਹੋ ਜਾਣਗੇ ਮਾਤਾ। ਪਰ ਸਾਧ ਨੂੰ ਭੁੱਲ ਨਾ ਜਾਈਂ, ਸਾਧ ਦੇਣ ਵੀ ਜਾਣਦਾ ਤੇ ਲੈਣ ਵੀ ਜਾਣਦਾ। ਚੱਲੇ ਬਾਬਾ ਓਏ।